ਰੋੜੀ ਦੇ ਅੱਗੇ ਆ ਗਈ ਜੀਸੀਬੀ ਆ ਜੀ ਮਾਨਯੋਗ ਐਸਐਸਪੀ ਸਾਹਿਬ ਅਮਸਾ ਰੂਡ ਉੱਤੇ ਦੀਆਂ ਹਦਾਂ ਤੇ ਸardar ਜਗਰਾਤ ਸਿੰਘ ਐਸਪੀ ਸਾਹਿਬ ਦੀ ਗਵਾਹੀ ਤੇ ਡੀਐਸਪੀ ਸਾਹਿਬ ਤੇ ਸਾਡੀ ਦੇ ਅਧਿਕਾਰੀ ਦੀ ਗਵਾਹੀ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲਿਆਂ ਤੇ ਖਿਲਾਫ ਜਿਹੜਾ ਮਹਿੰਸਲਾਈ ਗਈ ਸੀ ਜਿਹਦੇ ਤਹਿਤ 15 ਬੱਲੇ ট্রাক ট্রাকਟਰੇ ਐਲਪੀ ਤੇ ਦੋ ਜੀਸੀਪੀ ਜਿਹੜੀਆਂ ਨੇ ਤਬ ਦਿੱਤੀ ਕੀ ਹੋ ਮੰਨ ਲਓ ਮੰਨਦੇ ਦੀ ਰੱਖੀ ਹੋਈ ਕਿਸੇ ਦੀ ਆ ਤਿੰਨ ਦੋਸ਼ੀਆਂ ਨੂੰ ਅरेस्ट ਕੀਤਾ ਗਿਆ ਮਾਈਨਿੰਗ ਐਕਟ ਦੇ ਤਹਿਤ ਮੁਕੱਦਮਾ ਕੀਤਾ ਗਿਆ ਕੀ ਕਾਰਨਾ ਦੇਣਾ ਚਾਹੁੰਦੇ ਹੋ ਜਿਹੜੇ ਮਾਈਨਿੰਗ ਵਾਲੇ ਨੇ ਕੀਤਾ ਕਿਸੇ ਕਿਸੇ ਵੀ ਹੱਦ ਤੱਕ ਗੈਰ ਕਾਨੂੰਨੀ ਮਾਈਨਿੰਗ ਜਿਹੜੀ ਆ ਉਹ ਨਹੀਂ ਹੋਣ ਦਿੱਤੀ ਜਾਊਗੀ ਔਰ ਮੈਨਿੰਗ ਕਰਨ ਵਾਲਿਆਂ ਨੂੰ ਤਾੜਨਾ ਕਿ ਇਹਨਾਂ ਆਪਣੀਆਂ ਪੂਰੀ ਹੱਦਾਂ ਤੋਂ ਬਾਹਰ ਸਰ ਅੱਗੇ ਵੀ ਇਸ ਤਰ੍ਹਾਂ ਦੇ ਪ੍ਰੈਸ਼ਨ ਚੱਲੀ ਜਾਣਗੇ ਹਾਂ ਬਿਲਕੁਲ ਮੈਨਿੰਗ ਦੇ ਖਿਲਾਫ ਇਸ ਤਰ੍ਹਾਂ ਹੀ ਸਰਕਾਰ ਦੀਆਂ ਹਦਾਇਤਾਂ ਦੇ ਮਤਲਬ ਇਹ ਆਪਰੇਸ਼ਨ ਜਿਹੜੇ ਚੱਲਦੇ ਰਹੇ ਆ ਗਈ ਜੀ ਸੀ ਵੀ ਆਈ ਮੰਨਯੋਗ ਐਸ ਐਸ ਪੀ ਸਾਹਿਬ ਅਮਸਰ ਰੂਡ ਦੀਆਂ ਹਦਾਇਤਾਂ ਤੇ ਦਾਰ ਦਗਰਾਜ ਸਿੰਘ ਐਸਪੀ ਸਾਹਿਬ ਦੀ ਗਵਾਹੀ ਤੇ ਡੀਐਸਪੀ ਸਾਹਿਬ ਸਾਹਿਬ ਦੀ ਅਗਰਾਲੀ ਦੀ ਗਵਾਹੀ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲਿਆਂ ਤੇ ਖਿਲਾਫ ਜਿਹੜਾ ਮਾਮਲਾ ਚਲਾਈ ਗਈ ਸੀ ਜਿਹਦੇ ਤਹਿਤ 15 ਵੱਡੇ ਟਰੱਕ ਟਰੱਕ ਜਿਹੜੇ ਐਲਪੀ ਤੇ ਦੋ ਜੀਐਸਪੀ ਜਿਹੜੀਆਂ ਨੇ ਤਬੂ ਦਿੱਤੀ ਕੀ ਹੋ ਮੰਨ ਲਓ ਮੰਨਦੀ ਰੱਖੀ ਹੋਈ ਕਿ ਸੀ ਆਹ ਤਿੰਨ ਦੋਸ਼ੀਆਂ ਨੂੰ ਰੈਕਡ ਕੀਤਾ ਗਿਆ ਮਾਈਨਿੰਗ ਐਕਟ ਦੇ ਤਹਿਤ ਮੁਕੰਮਲ ਕੀਤਾ ਗਿਆ ਕੀ ਕਾਰਨਾਂ ਦੇਣਾ ਚਾਹੁੰਦੇ ਹੋ ਜਿਹੜੇ ਮਾਈਨਿੰਗ ਵਾਲੇ ਵਿਚਾਰੀ ਨੇ ਕਿਸੇ ਕਿਸੇ ਵੀ ਹੱਦ ਤੱਕ ਗੈਰ ਕਾਨੂੰਨੀ ਮਾਈਨਿੰਗ ਜਿਹੜੀ ਆ ਉਹ ਨਹੀਂ ਹੋਣ ਦਿੱਤੀ ਜਾਊਗੀ ਔਰ ਮਾਈਨਿੰਗ ਕਰਨ ਵਾਲਿਆਂ ਨੂੰ ਕਾੜਨਾ ਕਿ ਇਹਨਾਂ ਆਪਣੀਆਂ ਕੋਈ ਹੱਦਾਂ ਤੋਂ ਬਾਹਰ। ਸਰ ਅੱਗੇ ਵੀ ਅਸਰਜੋ ਪ੍ਰੋਜੈਕਟ ਜਾਰੀ ਜਾਈ ਜਾਣੀ ਹੈ। ਹਾਂ ਬਿਲਕੁਲ ਮਾਈਨਿੰਗ ਦੇ ਖਿਲਾਫ ਇਸ ਤਰ੍ਹਾਂ ਹੀ ਸਰਕਾਰ ਦੀਆਂ ਹਥਿਆਤਾਂ ਦੇ ਬਦਲ ਇਹ ਆਪਰੇਸ਼ਨ ਜਿਹੜੇ ਚੱਲਦੇ ਰਹੇ। ਆ ਗਈ ਜੀ ਸੀ ਵੀ ਆ ਜੀ ਅਨੁਯੋਗ ਐਸਐਸਪੀ ਸਾਹਿਬ ਅਮਸਾ ਰੂਰੋਤੀ ਦੀਆਂ ਇਲਾਕਿਆਂ ਦੇ ਹਾਦਸੇ ਤੇ ਸardar jugraj singh ਐਸਪੀ ਸਾਹਿਬ ਦੀ ਗਵਾਹੀ ਤੇ ਡੀਐਸਪੀ ਸਾਹਿਬ ਵਰਤੋਂ ਦੀ ਅਗਰਾਲਾ ਦੀ ਗਵਾਹੀ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲਿਆਂ ਤੇ ਖਿਲਾਫ ਜਿਹੜਾ ਮਾਮਲਾ ਚਲਾਈ ਗਈ ਸੀ ਜਿਹਦੇ ਤਹਿਤ 15 ਵੱਡੇ ਟਰੱਕ ਟਰੱਕ ਜਿਹੜੇ ਐਲਪੀ ਤੇ ਦੋ ਜੀਐਸਪੀ ਜਿਹੜੀਆਂ ਨੇ ਤਬੂ ਦਿੱਤੀ ਕੀ ਹੋ ਮੰਨ ਲਓ ਮੰਨਦੇ ਦੀ ਰੈਕੀ ਹੋਈ ਕਿਸੀ ਆ ਤਿੰਨ ਦੋਸ਼ੀਆਂ ਨੂੰ ਅਰੈਸਟ ਕੀਤਾ ਗਿਆ ਮਾਈਨਿੰਗ ਐਕਟ ਦੇ ਤਹਿਤ ਮੁਕੰਮਲ ਕੀਤਾ ਗਿਆ ਕੀ ਤਾੜਨਾ ਦੇਣਾ ਚਾਹੁੰਦੇ ਹੋ ਜਿਹੜੇ ਮਾਈਨਿੰਗ ਵਾਲੇ ਨਹੀਂ ਕਰੀਂ ਕਿਸੇ ਕਿਸੇ ਵੀ ਹੱਦ ਤੱਕ ਗੈਰ ਕਾਨੂੰਨੀ ਮਾਈਨਿੰਗ ਜਿਹੜੀ ਆ ਉਹ ਨਹੀਂ ਹੋਣ ਦਿੱਤੀ ਜਾਊਗੀ ਔਰ ਮਾਈਨਿੰਗ ਕਰਨ ਵਾਲਿਆਂ ਨੂੰ ਤਾੜਨਾ ਕਿ ਇਹਨਾਂ ਆਪਣੀਆਂ ਕੋਈ ਹੱਦਾਂ ਤੋਂ ਬਾਹਰ ਸਰ ਅੱਗੇ ਵੀ ਇਸ ਤਰ੍ਹਾਂ ਦਾ ਪ੍ਰੈਸ਼ਰ ਜਾਰੀ ਜਾਈ ਜਾ ਰਿਹਾ ਹੈ ਹਾਂ ਬਿਲਕੁਲ ਮਾਈਨਿੰਗ ਦੇ ਖਿਲਾਫ ਇਸ ਤਰ੍ਹਾਂ ਹੀ ਸਰਕਾਰ ਦੀਆਂ ਹਦਾਇਤਾਂ ਦੇ ਮਤਲਬ ਇਹ ਆਪਰੇਸ਼ਨ ਜਿਹੜੇ ਚੱਲਦੇ ਰਹੇ